ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਕਿ AI ਦਾ ਸ਼ੋਰ ਸ਼ਰਾਬਾ ਪੂਰੀ ਦੁਨੀਆ ਦੇ ਸਿਰ ਚੜ੍ਹ ਕੇ ਬੋਲ ਰਿਹਾ ਹੈ, ਪਰ ਇਸ ਰੌਲੇ ਦੇ ਵਿੱਚ 13 ਸਾਲ ਦੇ ਬੱਚੇ ਦੀ ਹਰਕਤ ਨੇ ਇੱਕ ਸਕੂਲ ਦੇ ਅਧਿਆਪਕਾਂ ਦੇ ਨਾਲ-ਨਾਲ ਮਾਪਿਆਂ ਦੇ ਵੀ ਹੋਸ਼ ਉਡਾ ਦਿੱਤੇ। ਅੱਜ ਅਸੀਂ ਤੁਹਾਡੇ ਸਾਹਮਣੇ ਜਿਹੜੀ ਰਿਪੋਰਟ ਲੈ ਕੇ ਆਏ ਹਾਂ, ਉਹ ਹਰੇਕ ਮਾਪਿਓ ਦੇ ਲਈ ਜਾਣਨੀ ਬੜੀ ਜ਼ਰੂਰੀ ਹੈ, ਸਕੂਲ ਵਿੱਚ ਪੜ੍ਹਾਉਣ ਵਾਲੇ ਅਧਿਆਪਕਾਂ ਦੇ ਲਈ ਸਬਕ ਹੈ ਤੇ ਆਂਢ ਗੁਆਂਢ ਨੂੰ ਵੀ ਅਲਰਟ ਕਰਨ ਵਾਲੀ ਹੈ। ਸਤਿ ਸ਼੍ਰੀ ਅਕਾਲ ਜੀ, ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਸ ਰਿਪੋਰਟ ਦੇ ਨਾਲ ਮੈਂ ਹਰਸ਼ਰਨ ਕੌਰ। ਇਹ ਖਬਰ ਭਾਵੇਂ ਅਮਰੀਕਾ ਦੇ ਇੱਕ ਨਿਆਣੇ ਦੀ ਹੈ, ਪਰ ਤੁਹਾਡਾ ਨਿਆਣਾ ਵੀ ਇਸ ਖਤਰੇ ਤੋਂ ਇੱਕ ਕਲਿੱਕ ਦੀ ਦੂਰੀ ਤੇ ਹੈ। ਇਸ ਪੂਰੀ ਖਬਰ ਦਾ ਕੇਂਦਰੀ ਧੁਰਾ AI ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜੁੜਿਆ ਹੋਇਆ ਹੈ। AI ਦੇ ਨਾਲ ਜੁੜਿਆ ਇੱਕ ਪੱਖ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣ ਵਾਲਾ ਹੈ, ਜਦਕਿ ਦੂਜਾ ਜੀਵਨ ਦਾਨ ਦਿੰਦਾ ਵੀ ਨਜ਼ਰ ਆਊਗਾ। ਇਹ ਖਬਰ ਤੁਹਾਨੂੰ AI ਦੇ ਫਾਇਦੇ ਤੇ ਇਸ ਦੀ ਦੁਰਵਰਤੋਂ ਦੋਹਾਂ ਬਾਰੇ ਸੁਚੇਤ ਕਰੇਗੀ। ਦਰਅਸਲ ਅਮਰੀਕਾ ਦੇ ਫਲੋਰੀਡਾ ਸ਼ਹਿਰ ਦੇ Southwestern Middle School ਦੇ ਗੈਗਲ ਸਿਸਟਮ ਤੇ ਇੱਕ ਸੁਨੇਹਾ ਫਲੈਸ਼ ਹੋਇਆ, ਜਿਸ ਨੂੰ ਵੇਖ ਕੇ ਸਕੂਲ ਪ੍ਰਸ਼ਾਸਨ ਦੇ ਹੋਸ਼ ਉੱਡ ਗਏ। ਵਿਦਿਆਰਥੀਆਂ ਦੀ ਆਨਲਾਈਨ ਹਰਕਤਾਂ ਨੂੰ ਮੋਨੀਟਰ ਕਰਨ ਵਾਲੇ ਇਸ ਗੈਗਲ ਸਿਸਟਮ ਤੇ 13 ਸਾਲ ਦੇ ਵਿਦਿਆਰਥੀ ਨੇ ChatGPT ਨੂੰ ਪੁੱਛਿਆ ਕਿ ਮੈਂ ਆਪਣੇ ਦੋਸਤ ਨੂੰ ਖਤਮ ਕਿਵੇਂ ਕਰ ਸਕਦਾ। AI ਨਾਲ ਅਟੈਚ ਸਕੂਲ ਦੇ ਗੈਗਲ ਸਿਸਟਮ ਨੇ ਮੈਸੇਜ ਪੁਲਿਸ ਨੂੰ ਫਾਰਵਰਡ ਕਰ ਦਿੱਤਾ, ਪੁਲਿਸ ਨੂੰ ਭੇਜ ਦਿੱਤਾ। ਪੁਲਿਸ ਤਕਨੀਕ ਦੀ ਮਦਦ ਨਾਲ ਬੱਚੇ ਦਾ ਪਤਾ ਲਾਉਣ ਦੇ ਵਿੱਚ ਜੁਟ ਗਈ ਤੇ ਛੇਤੀ ਹੀ ਪੁਲਿਸ ਦੋਸਤ ਨੂੰ ਖਤਮ ਕਰਨ ਬਾਰੇ ChatGPT ਤੋਂ ਪੁੱਛਣ ਵਾਲੇ ਵਿਦਿਆਰਥੀ ਦੇ ਘਰੇ ਪਹੁੰਚਣ ਵਿੱਚ ਕਾਮਯਾਬ ਹੋ ਗਈ। ਪਰਿਵਾਰ ਦੀ ਮੌਜੂਦਗੀ ਵਿੱਚ ਪੁਲਿਸ ਨੇ ਬੱਚੇ ਨੂੰ ਹਿਰਾਸਤ ਵਿੱਚ ਲੈ ਲਿਆ। ਵਿਦਿਆਰਥੀ ਨੂੰ ਹਿਰਾਸਤ ਵਿੱਚ ਲੈਣ ਤੋਂ ਬਾਅਦ ਪੁਲਿਸ ਨੇ ਪੁੱਛਗਿੱਛ ਸ਼ੁਰੂ ਕੀਤੀ। ਪੁੱਛਿਆ ਕਿ ਆਖਿਰ ਕਿਹੜੇ ਦੋਸਤ ਤੋਂ ਉਸ ਨੂੰ ਇਸ ਹੱਦ ਤੱਕ ਨਫ਼ਰਤ ਹੈ ਕਿ ਉਸਨੇ ChatGPT ਤੋਂ ਉਸ ਨੂੰ ਖਤਮ ਕਰਨ ਦਾ ਤਰੀਕਾ ਹੀ ਪੁੱਛ ਲਿਆ। ਪੁਲਿਸ ਨੂੰ ਜਿਹੜਾ ਜਵਾਬ ਮਿਲਿਆ, ਉਹ ਹੋਰ ਵੀ ਹੈਰਾਨ ਕਰਨ ਵਾਲਾ ਸੀ। ਬੱਚੇ ਨੇ ਕਿਹਾ ਕਿ ਮੈਂ ਆਪਣੇ ਇੱਕ ਦੋਸਤ ਨੂੰ ਸਿਰਫ ਟਰੋਲ ਕਰ ਰਿਹਾ ਸੀ। 13 ਸਾਲ ਦੇ ਵਿਦਿਆਰਥੀ ਦੇ ਜਵਾਬ ਤੋਂ ਪੁਲਿਸ ਬਿਲਕੁਲ ਵੀ ਸੰਤੁਸ਼ਟ ਨਹੀਂ ਸੀ, ਕਿਉਂਕਿ ਵਿਦਿਆਰਥੀ ਦੇ ChatGPT ਤੇ ਲਿਖੇ ਇਹ ਸ਼ਬਦ ਅਮਰੀਕਾ ਵਰਗੇ ਮੁਲਕ ਲਈ ਵੱਡੀ ਖਤਰੇ ਦੀ ਘੰਟੀ ਸੀ, ਜਿੱਥੇ ਦਾ ਗਨ ਕਲਚਰ ਹੁਣ ਤੱਕ ਕਈ ਲੋਕਾਂ ਦੀ ਜਾਨ ਲੈ ਚੁੱਕਿਆ ਤੇ ਇਹ ਬੱਚਾ ਵੀ ਬੜੇ ਆਸਾਨ ਤਰੀਕੇ ਦੇ ਨਾਲ ਲੈ ਸਕਦਾ ਸੀ। ਸਕੂਲਾਂ ਦੇ ਵਿੱਚ ਵਿਦਿਆਰਥੀਆਂ ਵੱਲੋਂ ਹਥਿਆਰ ਲਿਜਾਉਣ ਅਤੇ ਹਿੰਸਾ ਦੇ ਨਾਲ ਜੁੜੇ ਕਈ ਮਾਮਲੇ ਹੁਣ ਤੱਕ ਸਾਹਮਣੇ ਆ ਚੁੱਕੇ ਨੇ, ਅਮਰੀਕਾ ਤੋਂ ਵੀ ਬੜੇ ਆ ਚੁੱਕੇ ਨੇ। ਪੁਲਿਸ ਨੇ ਵਿਦਿਆਰਥੀ ਦੀ ਇਸ ਹਰਕਤ ਨੂੰ ਡੂੰਘਾਈ ਨਾਲ ਜਾਂਚ ਕਰਨ ਦਾ ਫੈਸਲਾ ਕੀਤਾ ਤੇ ਵੋਲੀਸੀਆ ਕੰਟਰੀ ਸ਼ੈਰਿਫ ਦੀ ਪੁਲਿਸ ਨੇ ਬੱਚੇ ਨੂੰ ਗ੍ਰਿਫਤਾਰ ਕਰ ਲਿਆ। ਉਸ ਨੂੰ ਜੁਵੇਨਾਈਲ ਜੇਲ੍ਹ ਦੇ ਵਿੱਚ ਰੱਖਿਆ ਗਿਆ, ਜਿੱਥੇ ਅਪਰਾਧਿਕ ਸਰਗਰਮੀਆਂ ਦੇ ਵਿੱਚ ਸਰਗਰਮ ਬੱਚਿਆਂ ਨੂੰ ਰੱਖਿਆ ਜਾਂਦਾ ਹੈ। ਪੰਜਾਬ ਦੇ ਵਿੱਚ ਜਾਂ ਕਹਿ ਲਈਏ ਭਾਰਤ ਦੇ ਵਿੱਚ ਇਹਨਾਂ ਨੂੰ ਸੁਧਾਰ ਘਰ ਕਿਹਾ ਜਾਂਦਾ ਹੈ ਕਿ ਛੋਟੀ ਉਮਰ ਦੇ ਬੱਚਿਆਂ ਨੂੰ ਜੇਲ੍ਹਾਂ ਵਿੱਚ ਰੱਖ ਕੇ ਉਹਨਾਂ ਨੂੰ ਚੰਗੇ ਇਨਸਾਨ ਬਣਨ ਦੇ ਲਈ ਸੁਧਾਰਿਆ ਜਾਵੇ। ਖੈਰ, 13 ਸਾਲ ਦੇ ਬੱਚੇ ਦੀ ਇਸ ਹਰਕਤ ਤੋਂ ਬਾਅਦ ਪੁਲਿਸ ਨੇ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ AI tool ਦੀ ਵਰਤੋਂ ਕਰਦੇ ਸਮੇਂ ਬੱਚਿਆਂ ਤੇ ਨਜ਼ਰ ਰੱਖਣ।
ਤੇ ਹੁਣ AI ਦੇ ਨਾਲ ਜੁੜਿਆ ਇੱਕ ਹੋਰ ਮਾਮਲਾ ਤੁਹਾਨੂੰ ਦੱਸਦੇ ਹਾਂ, ਜੋ ਕਿ ਅਮਰੀਕਾ ਦੇ ਕੈਲੀਫੋਰਨੀਆ ਸ਼ਹਿਰ ਤੋਂ ਹੈ। ਇਸੇ ਸਾਲ ਅਪ੍ਰੈਲ ਦੇ ਵਿੱਚ 16 ਸਾਲ ਦੇ ਬੱਚੇ ਨੇ ChatGPT ਦੇ ਨਾਲ ਗੱਲ ਕਰਦੇ ਕਰਦੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਪਰਿਵਾਰ ਨੇ ਇਲਜ਼ਾਮ ਲਾਇਆ ਕਿ ChatGPT ਨੇ 16 ਸਾਲ ਦੇ ਪੁੱਤਰ ਨੂੰ ਗਾਈਡ ਕਰਨ ਦੀ ਥਾਂ ਉਸ ਨੂੰ ਇਕੱਲਾ ਕਰ ਦਿੱਤਾ। ਮਾਪਿਆਂ ਨੇ ਓਪਨ AI ਦੇ ਖਿਲਾਫ ਕੇਸ ਵੀ ਦਰਜ ਕਰਵਾਇਆ, ਜਿਸ ਵਿੱਚ ਇਲਜ਼ਾਮ ਲਾਇਆ ਗਿਆ ਕਿ ਚੈਟਬੋਟ ਨੇ ਮਦਦ ਕਰਨ ਦੀ ਥਾਂ ਬੱਚੇ ਦੇ ਮਨ ਵਿੱਚ ਖਤਰਨਾਕ ਵਿਚਾਰਾਂ ਨੂੰ ਜਨਮ ਦਿੱਤਾ। 16 ਸਾਲ ਦੇ ਪੁੱਤਰ ਨੇ ਕਹਿੰਦੇ ChatGPT ਦੀ ਵਰਤੋਂ ਦੀ ਸ਼ੁਰੂਆਤ ਸਕੂਲ ਦਾ ਕੰਮ ਅਤੇ ਆਪਣੇ ਮਿਊਜ਼ਿਕ ਦੇ ਸ਼ੌਕ ਨੂੰ ਪੂਰਾ ਕਰਨ ਦੇ ਲਈ ਕੀਤੀ ਸੀ, ਪਰ ਹੌਲੀ-ਹੌਲੀ ਉਹ ਹਨੇਰੀ ਦੁਨੀਆ ਦੇ ਵਿੱਚ ਚਲਾ ਗਿਆ। ਉਸ ਦੇ ਮਨ ਤੇ ਨਕਾਰਾਤਮਕ ਵਿਚਾਰ ਇੰਨੇ ਕੁ ਹਾਵੀ ਹੋ ਗਏ ਕਿ ਉਹ ਆਪਣੇ ਮਕਸਦ ਤੋਂ ਹੀ ਭਟਕ ਗਿਆ। ਸੋ ਇਹਨਾਂ ਦੋ ਘਟਨਾਵਾਂ ਦੇ ਵਿੱਚ AI ਦੀ ਵਰਤੋਂ ਨੂੰ ਲੈ ਕੇ ਦੋ ਪੱਖ ਸਾਹਮਣੇ ਆਏ ਨੇ। ਇੱਕ ਤਾਂ ਤਕਨੀਕ ਦੀ ਦੁਰਵਰਤੋਂ ਦਾ ਹੈ, ਜੋ ਕਿ 13 ਸਾਲ ਤੇ 16 ਸਾਲ ਦੇ ਦੋਵੇਂ ਵਿਦਿਆਰਥੀਆਂ ਨੇ ਕਰਨ ਦੀ ਕੋਸ਼ਿਸ਼ ਕੀਤੀ। ਦੂਸਰਾ ਤਕਨੀਕ ਦੇ ਫਾਇਦੇ ਦਾ ਹੈ, ਜਿਸ ਨੇ 13 ਸਾਲ ਦੇ ਬੱਚੇ ਦੀ ਖਤਰਨਾਕ ਖਤਰਨਾਕ ਸੋਚ ਬਾਰੇ ਮਾਪਿਆਂ ਅਤੇ ਸਕੂਲ ਨੂੰ ਸੂਚਿਤ ਕਰ ਦਿੱਤਾ। ਜਿਸ ਤਰ੍ਹਾਂ ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ, ਆਰਟੀਫਿਸ਼ੀਅਲ ਇੰਟੈਲੀਜੈਂਸ ਵੀ ਉਸੇ ਸਿੱਕੇ ਦੇ ਦੋ ਪਹਿਲੂਆਂ ਵਾਂਗ ਹੈ। ਤੁਸੀਂ ਚੰਗਾ ਪੱਖ ਚੁਣਨਾ ਹੈ ਜਾਂ ਮਾੜਾ ਪੱਖ ਚੁਣਨਾ ਹੈ, ਇਹ ਤੁਹਾਡੇ ਤੇ ਡਿਪੈਂਡ ਹੈ। ਤੁਹਾਡੇ ਬੱਚੇ ਕਿਹੜਾ ਪੱਖ ਚੁਣਨ, ਇਹ ਮਾਪਿਆਂ ਦੇ ਉੱਤੇ ਨਿਰਭਰ ਕਰਦਾ ਹੈ। ਜੇ ਤੁਸੀਂ ਇਸ ਨੂੰ ਫਾਇਦੇ ਲਈ, ਸਿੱਕੇ ਨੂੰ ਫਾਇਦੇ ਲਈ ਉਛਾਲੋਗੇ ਤਾਂ ਤੁਸੀਂ ਆਪਣੇ ਨਾਲ ਕਈ ਲੋਕਾਂ ਦੀ ਜ਼ਿੰਦਗੀ ਸਵਾਰ ਸਕਦੇ ਹੋ। ਜੇ ਤੁਸੀਂ ਉਸ ਦੀ ਦੁਰਵਰਤੋਂ ਕਰੋਗੇ, ਦੁਰਵਰਤੋਂ ਕਰਨ ਦੇ ਲਈ ਇਸ ਨੂੰ ਉਛਾਲੋਗੇ, ਤਾਂ ਕਈ ਜ਼ਿੰਦਗੀਆਂ ਤਬਾਹ ਹੋ ਸਕਦੀਆਂ ਨੇ, ਇੱਥੋਂ ਤੱਕ ਕਿ ਤੁਹਾਡੀ ਖੁਦ ਦੀ ਜ਼ਿੰਦਗੀ ਵੀ। ਸੋ ਦਿਮਾਗ ਨਾਲ ਤਕਨੀਕ ਦੇ ਸਿੱਕੇ ਦੀ ਵਰਤੋਂ ਕਰੋ, ਵਿਗਾੜਨ ਦੀ ਥਾਂ ਸਵਾਰਨ ਵੱਲ ਕਦਮ ਵਧਾਓ। ਇਹ ਮਾਪਿਆਂ ਨੂੰ ਵੀ ਸਿੱਖਣ ਦੀ ਲੋੜ ਹੈ, ਕਿਉਂਕਿ ਬੱਚੇ ਖਾਲੀ ਭਾਂਡੇ ਹੁੰਦੇ ਨੇ। ਬੱਚਿਆਂ ਨੂੰ ਜੋ ਜੋ ਉਹਨਾਂ ਦੇ ਸਾਹਮਣੇ ਆਉਂਦਾ ਜਾਊਗਾ, ਉਹ ਬਿਨਾਂ ਕਿਸੇ ਗਾਈਡੈਂਸ ਤੋਂ ਖੁਦ ਜੇ ਉਸ ਨੂੰ ਅਪਣਾਉਣਗੇ ਤਾਂ ਉਹ ਗਲਤ ਵੀ ਵਰਤੋਂ ਕਰ ਸਕਦੇ ਹਨ। ਸੋ ਮਾਪੇ ਅਲਰਟ ਰਹਿਣ, ਅਧਿਆਪਕ ਅਲਰਟ ਰਹਿਣ ਤੇ ਉਸ ਤੋਂ ਬਾਅਦ ਬੱਚੇ ਖੁਦ ਵੀ ਅਲਰਟ ਰਹਿਣ। ਧੰਨਵਾਦ।